ਅਡਵਾਨੀ ਜਾਂ ਅੰਬਾਨੀ ਹੈ, ਇੱਕ ਦਿਨ ਵੀ ਸੜਕ ਦੇ ਉੱਤੇ ਸੌਂ ਜਾਵੇ ਤਾਂ ਇਹਨੂੰ ਮੰਨੀਏ ਕਿ ਇਹ ਦੇਸ਼ ਦਾ ਅੰਨਦਾਤਾ ਹੈ। ਅੱਜ ਅੱਜ ਦੇਸ਼ ਦਾ ਅੰਨਦਾਤਾ ਅੱਜ ਭੁੱਖਾ ਮਰ ਰਿਹਾ ਹੈ। ਅੱਜ ਅੱਸੀ ਬਿਆਸੀ ਲੋਕ ਜੋ ਕਿ ਕਿਸਾਨ ਹਨ ਔਰ ਅਠਾਰਾਂ ਲੋਕ ਜੋ ਕਿ ਸਾਰੇ ਤੁਸੀਂ ਮੇਰੇ ਤੋਂ ਜ਼ਿਆਦਾ ਜਾਣਕਾਰ ਹੋ, ਸਟੇਜਾਂ ਵੱਡੀਆਂ ਵੱਡੀਆਂ ਸਟੇਜਾਂ ਤੇ ਬੋਲਦੇ ਰਹਿੰਦੇ ਹੋ, ਤੁਹਾਨੂੰ ਸਭ ਨੂੰ ਪਤਾ ਹੈ। ਔਰ ਉਹਨਾਂ ਦਾ ਅੱਜ ਰਾਜ ਭਾਗ ਸਾਡੇ ਮੁਲਕ ਦੇ ਉੱਤੇ ਚੱਲ ਰਿਹਾ ਹੈ। ਔਰ ਜੋ ਕਿ ਮੋਦੀ ਸਾਹਿਬ ਹੈ, ਇਹ ਉਸ ਦੇ ਖਰੀਦੇ ਹੋਏ, ਉਹਦੇ ਉਹਦੇ ਚਮਚੇ, ਉਸ ਨੂੰ ਪੈਸਾ ਦੇ ਕੇ ਅੱਜ ਸਾਨੂੰ ਵਰਗਲਾ ਕੇ ਤੇ ਅੱਜ ਦੇਸ਼ ਦੇ ਉੱਤੇ ਰਾਜ ਕਰ ਰਹੇ ਹਨ। ਔਰ ਜੋ ਕਿ ਪਤਾ ਹੈ ਕਿ ਉਹਦੀ ਹਾਲਤ ਬਹੁਤ ਹੀ ਤਰਸਯੋਗ ਹੈ। ਅੱਜ ਮੇਰੇ ਤੋਂ ਪਹਿਲਾਂ ਮੇਰੇ ਸਾਥੀ ਕਹਿ ਕੇ ਗਏ ਸਨ ਕਿ ਅੱਜ ਮਜ਼ਦੂਰ ਜਿਹੜਾ ਹੈ, ਉਹ ਮਜ਼ਦੂਰੀ ਤੋਂ ਤੰਗ ਹੈ। ਪੜ੍ਹਾਈ ਪੱਖੋਂ ਵੇਖੀਏ ਤਾਂ ਸਾਡੇ ਬੀਏ, ਐਮਏ, ਐਮਫਿਲ ਜੋ ਕਿ ਲੜਕੇ ਕਰਕੇ ਘਰੇ ਬੈਠੇ ਹਨ, ਉਹਨਾਂ ਦੇ ਵਾਸਤੇ ਨੌਕਰੀਆਂ ਹੈ ਨਹੀਂ।
ਬਹੁਤ ਹੀ ਸਤਿਕਾਰਯੋਗ, ਬੇਸ਼ੱਕ ਬਾਲੜੀ ਉਮਰੇ ਜਿਹੜੀ ਅਸੀਂ ਗੱਲ ਅੱਗੇ ਕਈ ਵਾਰੀ ਰੱਖਨੇ ਆ ਵੀ ਬਾਲੜੀ ਉਮਰੇ ਸ਼ਹੀਦ ਆਜਮ ਭਗਤ ਸਿੰਘ ਨੇ ਇੱਕ ਨਿਮਾਣੀ ਉਮਰੇ ਜਿਹੜੀ ਸ਼ਹਾਦਤ ਦਿੱਤੀ ਹੈ, ਤਾਂ ਸਾਥੀਓ, ਉਹਨੂੰ ਵੀ ਅੱਜ ਤੱਕ ਜਿਹੜਾ ਹੈ ਬੱਚੇ ਬੱਚਾ ਉਹਨੂੰ ਯਾਦ ਕਰਦਾ। ਤੇ ਇਹ ਜਿਹੜੀ ਸ਼ਹਾਦਤਾਂ ਕਿਸਾਨੀ ਸੰਘਰਸ਼ ਦੀਆਂ, ਇਹਨੂੰ ਵੀ ਮੈਂ ਸਮਝਦਾ ਵੀ ਆਉਣ ਵਾਲੀਆਂ ਪੀੜ੍ਹੀਆਂ ਤੱਕ ਯਾਦ ਰੱਖਣਗੇ। ਧੰਨਵਾਦ।
ਹਾਂਜੀ ਵੀਰ ਜੀ, ਲਾਸਾਨੀ ਸ਼ਹਾਦਤ ਇਹਨਾਂ ਦੀ, ਮੇਰੇ ਸਾਥੀਆਂ ਦੀ, ਇਹਨਾਂ ਨੇ ਸ਼ਹਾਦਤ ਦਿੱਤੀ ਹੈ। ਇੰਡੀਆ ਦੇ ਵਿੱਚ, ਭਾਰਤ ਵਿੱਚ ਰਹਿਣ ਵਾਲਾ ਹਰ ਬੰਦੇ ਨੂੰ ਮੁਸ਼ਕਲ ਆਉਣ ਦਾ ਸਮੇਂ ਨੂੰ ਵੇਖ ਕੇ ਇਹਨਾਂ ਨੇ ਸ਼ਹਾਦਤ ਦਿੱਤੀ ਹੈ। ਤੇ ਅੱਜ ਸਾਨੂੰ ਵੀ ਇਹਨਾਂ ਨੂੰ ਸ਼ਰਧਾਂਜਲੀ ਦੇਣ ਲੱਗਿਆਂ ਇਸ ਤਰ੍ਹਾਂ ਮਹਿਸੂਸ ਹੁੰਦਾ ਜਿਵੇਂ ਪੂਰਾ ਭਾਰਤ ਇਹਨਾਂ ਨੂੰ ਸ਼ਰਧਾਂਜਲੀ ਦੇ ਰਿਹਾ ਹੈ, ਕਿ ਕੋਈ ਸਾਰੇ ਤਬਕੇ ਨਾਲ ਨੇ, ਸਾਰੀਆਂ ਜਾਤਾਂ ਨਾਲ ਨੇ, ਸਾਰੇ ਸਾਥੀ ਨਾਲ ਨੇ, ਕਿਸੇ ਦੇ ਵਿੱਚ ਪੱਖਪਾਤ ਨਹੀਂ, ਕਿਸੇ 'ਚ ਕੋਈ ਵੇਰਵਾ ਨਹੀਂ, ਕਿਸੇ 'ਚ ਵਟਾਂਦਰਾ ਨਹੀਂ, ਸਭ ਨਾਲ ਹੋ ਕੇ ਇਹਨਾਂ ਸ਼ਰਧਾਂਜਲੀ ਦਿੱਤੀ ਹੈ। ਤੇ ਇਹ ਉਸੇ ਜਜ਼ਬੇ ਨਾਲ ਹੀ ਅਸੀਂ ਸ਼ਰਧਾਂਜਲੀ ਦਿੱਤੀ ਹੈ ਜਿਹੜੇ ਜਜ਼ਬੇ ਨਾਲ ਇਹਨਾਂ ਨੇ ਸ਼ਹਾਦਤ ਪਾਈ ਹੈ। ਤੇ ਇਹਨਾਂ ਦੀ ਸ਼ਹਾਦਤ ਸਾਕਾਰ ਹੋਵੇ, ਜੋ ਇਹਨਾਂ ਦੀਆਂ ਮਨੋਕਾਮਨਾ ਸੀ, ਜਿਸ ਵਾਸਤੇ ਪ੍ਰਾਪਤੀ ਵਾਸਤੇ ਸ਼ਹਾਦਤ ਪਾਈ ਹੈ, ਵਾਹਿਗੁਰੂ ਕਰੇ ਉਹ ਪੂਰੀ ਹੋਵੇ। ਤੇ ਅਸੀਂ ਰਲ ਮਿਲ ਕੇ ਜਿੰਨੇ ਸਾਥੀ ਅੱਜ ਆਏ ਆ ਤੇ ਜਿੰਨੇ ਇੰਡੀਆ ਭਾਰਤ ਚ ਰਹਿੰਦੇ ਆ, ਇਹਨਾਂ ਦੀ ਪੂਰੀ ਕਰਾਂਗੇ।
ਹਾਂਜੀ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਔਰ ਗੁਰੂ ਘਰ ਨਾਲ ਜੋੜਨਾ ਸੀ, ਔਰ ਉਹਨਾਂ ਨੇ ਆਪਣੀ ਜ਼ਿੰਦਗੀ 'ਚ ਪਤਾ ਨਹੀਂ ਕਿੰਨੇ ਕੁ ਲੱਖ ਲੋਕਾਂ ਨੂੰ ਗੁਰੂ ਘਰ ਨਾਲ ਜੋੜਿਆ ਹੈ।
ਤਾਂ ਇਸ ਵਾਸਤੇ ਸੰਤਾਂ ਮਹਾਂਪੁਰਸ਼ਾਂ ਦਾ ਜਿਹੜਾ ਯੋਗਦਾਨ ਹੁੰਦਾ ਹੈ, ਸੰਤ ਮਹਾਂਪੁਰਸ਼ ਜਿਹੜਾ ਹੈ ਉਹ ਸਮਾਜ ਦੀ ਇੱਕ ਬਹੁਤ ਵੱਡੀ ਅਮਾਨਤ ਹੁੰਦੇ ਹੈ। ਤਾਂ ਇਸ ਵਾਸਤੇ ਮੈਨੂੰ ਰੋਣ ਵੀ ਆ ਰਿਹਾ ਔਰ ਬੜਾ ਦੁੱਖ ਵੀ ਹੈ ਵੀ ਜਦੋਂ ਇਹ ਜਿਹੇ ਮਹਾਂਪੁਰਸ਼ ਜਿਹੜੇ ਸਾਨੂੰ ਸਦੀਆਂ ਬਾਅਦ ਮਿਲਦੇ ਆ, ਯੁਗਾਂ ਯੁਗਾਂ ਬਾਅਦ ਮਿਲਦੇ ਆ, ਤਾਂ ਉਹਨਾਂ ਨੇ ਜਿਹੜਾ ਆਪਣੀ ਸ਼ਹੀਦੀ, ਇਹਨਾਂ ਕੁਰਬਾਨੀਆਂ ਨੂੰ ਆਪਾਂ ਨੂੰ ਨਹੀਂ ਭੁੱਲਣਾ ਚਾਹੀਦਾ। ਤਾਂ ਇਸ ਤੋਂ ਅੱਗੇ ਥੋੜੀ ਜਿਹੀ ਗੱਲ ਕਰਾਂਗੇ, ਜਿਹੜੀਆਂ ਲੁਟੇਰੀਆਂ ਸਰਕਾਰਾਂ ਪੰਜ ਜੂਨ ਵਾਰੀ ਸਾਡੇ ਸਤਿਕਾਰਯੋਗ ਕਾਮਰੇਡ ਦਰਸ਼ਨ ਜੀ ਸਾਡੇ ਵੱਡੇ ਨੇ, ਲੀਡਰ ਨੇ, ਹੋਰ ਵੀ ਸਤਿਕਾਰਯੋਗ ਲੀਡਰਾਂ ਨੇ ਬੜੇ ਵਿਸਤਾਰ ਨਾਲ ਇਹ ਗੱਲ ਰੱਖੀ ਹੈ। ਲੇਕਿਨ ਇਹ ਗੱਲ ਜ਼ਰੂਰ ਹੈ ਵੀ ਇੱਕ ਇੱਕ ਗੱਲ ਜਿਹੜੀ ਹੈ ਉਹ ਇੱਕ ਇੱਕ ਬੱਚੇ ਦੇ ਸਮਝ ਵਿੱਚ ਇਹ ਗੱਲ ਪੈ ਗਈ ਹੈ। ਮੈਂ ਸਮਝਦਾ ਵੀ ਕਿਸਾਨ ਬੇਸ਼ੱਕ ਅਨਪੜ੍ਹ ਹੋ ਸਕਦਾ, ਲੇਕਿਨ ਅੱਜ ਦੀ ਜਿਹੜੀ ਨੌਜਵਾਨ ਪੀੜ੍ਹੀ ਹੈ ਉਹ ਭਰਾਓ ਅਨਪੜ੍ਹ ਨਹੀਂ ਹੈ। ਕਿਉਂ ਕਿ ਹਰ ਕਿਸਾਨ ਜਿਹੜਾ ਹੈ, ਗਰੀਬ ਤੋਂ ਗਰੀਬ ਕਿਸਾਨ ਦਾ ਬੱਚਾ ਵੀ ਅੱਠ, ਦਸ, ਬਾਰਾਂ, ਚੌਦਾਂ ਪੜ੍ਹਿਆ ਹੈ ਔਰ ਉਸ ਪੜ੍ਹਾਈ ਦੇ ਨਾਲ ਨਾਲ ਜਿਹੜਾ ਹੈ ਉਹ ਤੀਜੀ ਅੱਖ ਜਿਹੜੀ ਸਾਨੂੰ ਉਹ ਪੜ੍ਹਾਈ ਦੇ ਨਾਲ ਮਿਲਦੀ ਹੈ। ਹੁਣ ਗੱਲ ਨੂੰ ਥੋੜੇ ਸਮੇਂ 'ਚ ਖਤਮ ਕਰਾਂਗੇ ਸਾਥੀਓ। ਅੱਜ ਅੱਜ ਬੇਸ਼ੱਕ ਸਾਰੇ ਦੇਸ਼ ਦੇ ਵਿੱਚ ਹਾਹਾਕਾਰ ਮੱਚੀ ਹੋਈ ਹੈ। ਕਿਹੜੀ ਗੱਲ ਦੀ? ਬਈ ਸਰਕਾਰੀ ਸਮਰਥਨ ਮੁੱਲ, ਯਾਨੀ ਕਿ ਲਗਭਗ ਤੇਈ ਫਸਲਾਂ ਤੇ ਜਿਹੜਾ ਸਰਕਾਰੀ ਸਮਰਥਨ ਮੁੱਲ ਜਿਹੜਾ ਹੈ ਸਾਡਾ ਉਹ ਜਾਰੀ ਹੈ। ਹੁਣ ਦੇਖੋ, ਸਿਰਫ ਲੜਾਈ, ਜ਼ਿਆਦਾ ਮੈਂ ਲੰਬੀ ਗੱਲ ਨਹੀਂ ਕਰਾਂਗਾ, ਲੜਾਈ ਦੋ ਪ੍ਰਧਾਨ ਮੰਤਰੀਆਂ ਦੇ ਵਿੱਚ ਹੈ, ਤੀਜਾ ਬੰਦਾ ਵਿੱਚ ਕੋਈ ਨਹੀਂ, ਸਿਰਫ ਦੋ, ਦੋ ਹਜ਼ਾਰ ਚਾਰ ਔਰ ਦੋ ਹਜ਼ਾਰ ਚੌਦਾਂ, ਚਾਰ ਤੇ ਦਸ ਚੌਦਾਂ, ਦਸ ਸਾਲ, ਦਸ ਸਾਲ ਸਰਕਾਰ ਮਨਮੋਹਨ ਸਿੰਘ ਦੀ ਰਹੀ। ਸਵਾਮੀਨਾਥਨ ਰਿਪੋਰਟ ਕਦੋਂ ਆਈ? ਦੋ ਹਜ਼ਾਰ ਛੇ ਜਾਂ ਲਗਭਗ ਸੱਤ। ਤੇਰਾਂ ਬੰਦਿਆਂ ਨੇ ਰਿਪੋਰਟ ਬੁੱਧੀਜੀਵੀਆਂ ਨੇ ਤਿਆਰ ਕੀਤੀ। ਜਿਹੜੀ ਅਸਲ ਗੱਲ ਹੈ, ਦੋ ਹਜ਼ਾਰ ਛੇ ਜਾਂ ਸੱਤ ਸਵਾਮੀਨਾਥਨ ਰਿਪੋਰਟ, ਸਾਢੇ ਚਾਰ ਸਾਲ ਇਹ ਸਾਰੇ ਨਿਬੜਿਆ ਹੈ।
ਸਾਰਿਆਂ ਦੇ ਮਨਾਂ 'ਚ ਬੜੇ ਵਲਵਲੇ ਨੇ। ਅੱਗੇ ਮੇਰੇ ਵੀਰ ਇੱਕ ਕਹਿ ਗਿਆ ਵੀ ਇਹ ਦੋਵੇਂ ਜਿਹੜੇ ਨੇ ਇਹ ਦੇਸ਼ ਚਲਾਉਂਦੇ ਪਏ ਨੇ, ਇਹ ਦੋਵੇਂ ਹੀ, ਇੱਕ ਵੇਲਾ ਰਾਮ, ਇੱਕ ਫਜ਼ੂਲ ਚੰਦ, ਦੋਵੇਂ ਪ੍ਰਾਈਵੇਟ ਲਿਮਟਿਡ ਕੰਪਨੀ ਬਣਾ ਕੇ ਦੇਸ਼ ਨੂੰ ਲੁੱਟਣਾ ਸ਼ੁਰੂ ਕੀਤਾ ਹੋਇਆ ਹੈ। ਤੇ ਦੋਵੇਂ ਬੇਕਾਰ ਬੰਦੇ ਗੁਜਰਾਤੀ। ਅੱਗੇ ਵੀ ਕਈ ਵਾਰ ਕਈ ਸੱਜਣ ਗੱਲ ਕਰਦੇ ਨੇ ਜਿਹੜੇ ਇਤਿਹਾਸ ਨੂੰ ਜਾਣਕਾਰ ਨੇ ਵੀ ਕਿਸੇ ਗੁਜਰਾਤੀ ਨੇ ਅੱਜ ਤਾਈਂ ਨਾ ਤਾਂ ਉਹ ਕਾਲੇ ਪਾਣੀ ਗਿਆ ਹੈ, ਨਿਕੋਬਾਰ ਅੰਡੇਮਾਨ ਚ ਕਿਸੇ ਦੇਸ਼ ਆਜ਼ਾਦ ਹੋਇਆ, ਸ਼ਾਇਦ ਉਹਦੇ ਵਿੱਚ ਕੋਈ ਸਾਡਾ ਭਾਈ ਗੁਜਰਾਤੀ ਹੋਵੇ ਤਾਂ ਮੈਂ ਕਹਿ ਨਹੀਂ ਸਕਦਾ, ਸ਼ਾਇਦ ਹੋਏਗਾ ਕੋਈ, ਸਾਰੇ ਤਾਂ ਨਹੀਂ ਹੁੰਦੇ, ਕਿਸੇ ਏਰੀਏ 'ਚ ਫੁੱਲ ਨਿਕਲਦਾ ਹੀ ਹੈ ਕੋਈ। ਤੇ ਸੋ ਮੇਰੇ ਵੀਰ, ਅੱਗੇ ਮੇਰੇ ਸਾਥੀ ਵੀਰ ਨੇ ਕਿਹਾ ਵੀ ਇਹ ਮੰਗ ਕਰੋ ਵੀ ਜਿਨ੍ਹਾਂ ਸਾਡੇ ਕਿਸਾਨ ਵੀਰਾਂ ਨੇ ਸ਼ਹਾਦਤ ਪਾਈ ਏ, ਜਿਨ੍ਹਾਂ ਨੇ ਇਹਨਾਂ ਦਾ ਪਰਚਾ ਮੋਦੀ ਸਾਹਿਬ ਤੇ ਹੋਣਾ ਚਾਹੀਦਾ ਤਿੰਨ ਸੌ ਦੋ ਦਾ, ਮੈਂ ਕਿਹਾ ਵੀ ਇਹ ਤਾਂ ਹੁਣ ਇਸ ਵੇਲੇ ਪ੍ਰਾਈਵੇਟ ਲਿਮਟਿਡ ਕੰਪਨੀ ਦੇਸ਼ ਚਲਾਉਂਦੀ ਪਈ ਹੈ, ਪਰਚਾ ਤਾਂ ਕਿੱਥੋਂ ਹੋਣਾ ਹੈ? ਤੇ ਜੇ ਕਿਤੇ ਕੋਈ ਪਤਾ ਨਹੀਂ, ਜਿਹੜੇ ਮੇਰੇ ਸਾਥੀ ਨੇ ਆਖਿਆ ਵੀ ਇਹਦੇ ਤੇ ਪਰਚਾ ਹੋਣਾ ਚਾਹੀਦਾ, ਇਹਨਾਂ ਤੇ ਪਰਚਾ ਹੋਣਾ ਚਾਹੀਦਾ ਹੈ। ਇਸ ਤੋਂ ਪਹਿਲਾਂ ਵੀ ਜਿਹੜੇ ਅੱਜ ਲੋਕਾਂ ਨੇ ਇਹੋ ਜਿਹੇ ਬਣਾ ਕੇ ਕਾਰਨਾਮੇ ਕਰਕੇ ਵੱਡੇ ਵੱਡੇ ਲੀਡਰ ਬਣ ਕੇ ਦੇਸ਼ ਨੂੰ ਲੁੱਟਿਆ ਹੈ, ਤੇ ਅੱਜ ਪੰਜਾਹ ਬੱਸਾਂ ਤੋਂ ਪੰਜ ਪੰਜ ਸੌ ਬੱਸਾਂ ਬਣ ਗਈਆਂ ਨੇ, ਦਸ ਕਿੱਲਿਆਂ ਤੋਂ ਲੈ ਕੇ ਹਜ਼ਾਰ ਹਜ਼ਾਰ ਕਿੱਲਾ ਜ਼ਮੀਨਾਂ ਸਾਂਭੀ ਬੈਠੇ ਨੇ ਬਾਹਰ ਦੇ ਮੁਲਕਾਂ 'ਚ, ਕਾਲਾ ਧਨ ਜਿਹਨੂੰ ਮੋਦੀ ਸਾਹਿਬ ਕਹਿੰਦਾ ਸੀ ਮੈਂ ਲਿਆ। ਹੁਣ ਵਕਤ ਆ ਗਿਆ। ਹੁਣ ਮੇਰੇ ਸਾਥੀ ਤੁਸੀਂ ਥੋੜੇ ਬੈਠੇ ਹੋ, ਪਰ ਗੱਲ ਤਾਂ ਇਹ ਅਗਾਂਹ ਤੋਂ ਅਗਾਂਹ ਨਿਕਲਦੀ ਏ। ਮੈਂ ਤਾਂ ਚਾਹੁੰਦਾ ਵੀ ਅੱਜ ਕਿਸਾਨ ਖੜੇ ਹੋਣ। ਤੇ ਸੋ ਮੇਰੇ ਵੀਰੋ, ਇਸੇ ਤਰ੍ਹਾਂ ਹੀ ਮੈਂ ਕਹਿੰਦਾ ਸਟੇਟਾਂ ਵਿੱਚ ਅੱਜ ਸਾਡੇ ਇਕੱਤੀ ਬੱਤੀ ਜਥੇਬੰਦੀਆਂ ਤਾਂ ਸਾਹਮਣੇ ਆ ਚੁੱਕੀਆਂ ਨੇ। ਇਹਨਾਂ ਨਹੀਂ ਹੈਗੇ, ਬਹੁਤ ਸਾਡੇ ਭੈਣ ਭਰਾ, ਸਾਡੇ ਸਾਥੀ ਬੱਚੇ ਬਹੁਤ ਅੱਜ ਪੜ੍ਹ ਲਿਖ ਗਏ ਨੇ ਤੇ ਇਹਨਾਂ ਨੂੰ ਦੇਸ਼ ਦੀ ਕਮਾਂਡ ਸੰਭਾਲਣੀ ਚਾਹੀਦੀ। ਮੈਂ ਇੱਥੋਂ ਜ਼ਿਮੀਂਦਾਰ ਦੀ, ਨਾ ਕੋਈ ਆਮ ਆਦਮੀ ਦੀ, ਨਾ ਕੋਈ ਮਜ਼ਦੂਰ ਦੀ, ਨਾ ਕੋਈ ਬੇਰੁਜ਼ਗਾਰਾਂ ਦੀ, ਕੋਈ ਕੋਈ ਕਿਸੇ ਪਾਸੇ ਕਿਸੇ ਦੀ ਸੁਣਾਈ ਨਹੀਂ ਹੈ। ਹੋ ਰਿਹਾ ਹੈ ਵੀ ਜਿਹੜਾ ਮੇਰੇ ਵਰਗਾ ਬੋਲਦਾ ਹੈ, ਪੰਜਾਹ ਪੰਜਾਹ ਲੱਖ ਦੇ ਨੋਟਿਸ ਭੇਜੇ ਨੇ, ਤੁਸੀਂ ਆਖਿਰ ਜਨਤਾ ਨੂੰ ਉਕਸਾਉਂਦੇ ਜੇ। ਹੁਣ ਜਿਹੜੀ ਜਨਤਾ ਤੇ ਗੱਲ
ਅੰਦੋਲਨ ਦੇ ਵਿੱਚ ਆਪਣੀ ਜਾਨ ਕੁਰਬਾਨ ਕਰ ਗਏ ਤੇ ਸਾਥੋਂ ਵਿਛੜ ਗਏ, ਉਹਨਾਂ ਨੂੰ ਸ਼ਰਧਾਂਜਲੀਆਂ ਦੇਣ ਲਈ ਇਕੱਠੇ
ਹਾਂਜੀ, ਸਤਿ ਸ੍ਰੀ ਅਕਾਲ ਜੀ। ਸ਼ੁਭ ਨਾਮ ਦੱਸੋ ਜੀ।
ਹਰਪਾਲ ਸਿੰਘ।
ਹੋਏ ਆ ਕਿ ਅੱਜ
ਅੱਛਾ, ਅੱਜ ਸ਼ਰਧਾਂਜਲੀ ਸਮਾਗਮ ਤੇ ਪਹੁੰਚੇ ਹੋ, ਜਿਹੜੇ ਕਿਸਾਨਾਂ ਦਾ
ਹਾਂਜੀ,
ਕਿਸਾਨਾਂ ਦੇ
ਜਿਹੜਾ ਅੱਜ ਡੀਸੀ ਦਫ਼ਤਰ ਦੇ ਸਾਹਮਣੇ ਜੋ ਕਿਸਾਨੀ ਅੰਦੋਲਨ ਚੱਲ ਰਿਹਾ, ਲਗਭਗ ਅੱਜ ਚੌਵੀ ਸ਼- ਕਿਸਾਨ ਸ਼ਹੀਦ ਹੋ ਹੋਰ ਹੋ ਗਏ ਨੇ, ਉਹਨਾਂ ਦੀ ਸ਼ਰਧਾਂਜਲੀ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਮੋਰਚੇ ਵੱਲੋਂ ਦੇਸ਼ ਵਿਆਪੀ ਇਹ ਸ਼ਰਧਾਂਜਲੀਆਂ ਦਿੱਤੀਆਂ ਜਾ ਰਹੀਆਂ ਪਿੰਡ ਪਿੰਡ, ਸ਼ਹਿਰ ਸ਼ਹਿਰ, ਔਰ ਮੋਦੀ ਸਰਕਾਰ ਨੂੰ ਇਹ
ਉਹਨਾਂ ਦੀ ਸ਼ਰਧਾਂਜਲੀ ਬਾਰੇ ਬੜਾ ਅਫਸੋਸ ਹੈ। ਮੋਦੀ ਸਰਕਾਰ ਨੂੰ ਲਾਹਨਤ ਹੈ। ਇੱਕ ਵੀ ਸ਼ਬਦ ਨਹੀਂ ਬੋਲ ਸਕਿਆ ਮੋਦੀ ਸਾਹਿਬ ਜਾਂ ਉਹਦੀ ਸਰਕਾਰ ਦਾ ਕੋਈ ਵੀ ਨੁਮਾਇੰਦਾ ਇਹਨਾਂ ਸ਼ਹੀਦਾਂ ਬਾਰੇ।
ਚੇਤਾਵਨੀ ਦਿੱਤੀ ਜਾ ਰਹੀ ਆ ਕਿ ਇਹਨਾਂ ਦੀਆਂ ਕੁਰਬਾਨੀਆਂ ਜਿਹੜੀਆਂ ਨੇ
ਜਿਹੜਾ ਉਹਦਾ ਨਵਾਂ ਮਾਲਕ ਪੈਦਾ ਹੋਇਆ ਹੈ, ਅਡਾਨੀ ਦਾ ਪੋਤਰਾ, ਉਹਨੂੰ ਵਧਾਈ ਦੇਣ ਜਹਾਜ਼ਾਂ ਤੇ ਜਾ ਕੇ ਤੇ ਪਹੁੰਚਿਆ, ਪਰ ਇਹਨਾਂ ਸ਼ਹੀਦਾਂ ਵਾਸਤੇ ਜਾਂ ਬਾਬਾ ਜੀ ਦੇ ਜਿਹਨੇ ਆਪਣੇ ਆਪ ਨੂੰ ਗੋਲੀ ਮਾਰੀ ਹੈ, ਉਹਦੇ ਵਾਸਤੇ ਇਹਦੇ ਕੋਲ
ਅਜਾਈ ਨਹੀਂ ਜਾਣ, ਤੇ ਮੋਦੀ ਸਰਕਾਰ ਜਿਹੜੀਆਂ ਕਰਤੂਤਾਂ ਤੇ ਆਈ ਆ, ਜਿਹੜੇ ਉਹ ਰਾਹ ਪਈ ਆ, ਉਹ ਅੱਜ ਦੇ ਅਖਬਾਰ ਵੀ ਦੱਸਦੇ ਆ।
ਅੱਛਾ, ਤੁਹਾਡੇ ਕੱਲ
ਮੂੰਹ ਤੇ ਇੱਕ ਵੀ ਸ਼ਬਦ ਨਹੀਂ।
ਤੋ ਜਿੱਦਾਂ ਆੜ੍ਹਤੀਆਂ ਦੀਆਂ ਦੁਕਾਨਾਂ ਤੇ ਜਾ ਵੜੇ ਇਨਕਮ ਟੈਕਸ ਵਾਲੇ
ਟੀਵੀ ਤੇ ਇੱਕ ਨਿਊਜ਼ ਚੱਲ ਰਹੀ ਸੀ, ਜਿਹੜੇ ਹੈਂਡੀਕੈਪ ਬਜ਼ੁਰਗ ਨੇ, ਬੱਚੇ ਨੇ ਔਰ ਉਹ ਵੀ ਕਿਸਾਨੀ ਅੰਦੋਲਨ ਵਿੱਚ ਦਿੱਲੀ ਪਹੁੰਚੇ ਨੇ, ਉਸ ਬਾਰੇ ਤੁਹਾਡਾ ਕੀ ਕਹਿਣਾ ਹੈ?
ਔਰ ਹੋਰ ਭੈੜੇ ਭੈੜੇ ਹੱਥ ਕੰਡਿਆਂ ਤੇ ਡਰਾਉਣ ਵਾਸਤੇ ਜਿਹੜੀ ਉਹ ਤੁਰੀ ਆ, ਉਹ ਸ਼ਾਇਦ ਭੁਲੇਖੇ ਦਾ ਸ਼ਿਕਾਰ ਹੋ ਰਹੀ ਹੈ ਅਜੇ ਵੀ ਕਿ ਪੰਜਾਬ ਤਾਂ ਉਹ ਆ, ਇਹ ਇਹੋ ਜਿਹਾ ਵਿਰਸਾ ਸਾਂਭੀ ਬੈਠਾ ਆ
ਅਸੀਂ ਕਿਸਾਨਾਂ ਦੀ ਪੂਰੀ ਹਮਾਇਤ ਕਰ ਰਹੇ ਹਾਂ। ਉਹ ਵਿਚਾਰੇ ਆਪਣੀ ਜੀ ਜੀ ਜਾ ਜੀ ਜਾਨ ਔਖੀ ਕਰਕੇ ਪਹੁੰਚਦੇ ਨੇ ਕਿ ਕਿਸੇ ਤਰ੍ਹਾਂ ਮਸਲਾ ਹੱਲ ਹੋਵੇ, ਕਿਸਾਨਾਂ ਦੀ ਹਮਾਇਤ ਕੀਤੀ ਜਾਵੇ। ਅਸੀਂ ਵੀ ਇਸੇ ਸਬੰਧ ਵਿੱਚ ਅੱਜ ਕਿਸਾਨਾਂ ਦੀ ਹਮਾਇਤ ਵਿੱਚ ਰੋਜ਼ ਹੀ ਮੈਂ ਆਉਣਾ, ਪਹਿਲੇ ਰੇਲਵੇ ਸਟੇਸ਼ਨ ਤੇ ਵੀ ਪਹੁੰਚਦਾ ਰਿਹਾ, ਵਿੱਚੋਂ ਕਦੇ ਠੀਕ ਨਹੀਂ ਹੁੰਦਾ ਤਾਂ ਨਹੀਂ ਵੀ ਆਉਂਦਾ।
ਜਿਹਨੇ ਦੇਸ਼ ਦੀ ਆਜ਼ਾਦੀ ਦੀ ਲੜਾਈ ਦੇ ਵਿੱਚ ਮੋਹਰੀ ਰੋਲ ਅਦਾ ਕੀਤਾ, ਵੱਧ ਕੁਰਬਾਨੀਆਂ ਕੀਤੀਆਂ
ਇੱਥੇ ਊਧਮ ਸਿੰਘ ਪਾਰਕ ਵਿੱਚ ਵੀ ਪਹੁੰਚਦਾ ਰਿਹਾ, ਅੱਜ ਇੱਥੇ ਵੀ ਆਇਆ
ਔਰ ਆਪਣਾ ਹੌਸਲਾ ਨਹੀਂ ਹਾਰਿਆ ਔਰ ਫਿਰੰਗੀਆਂ ਦੇ ਖਿਲਾਫ ਡਟ ਕੇ ਲੜੇ,
ਇੱਕ ਟੋਲ ਪਲਾਜ਼ਾ
ਇਹਨਾਂ ਸ਼ਹੀਦਾਂ ਨੂੰ
ਫਾਂਸੀਆਂ
ਥੇ
ਸ਼ਰਧਾਂਜਲੀ ਦੇਣ।
ਚੜ੍ਹੇ, ਗਦਰੀ ਬਾਬੇ ਕਾਲੇ
ਕਲੰਦਰ ਤੇ ਵੀ ਕਾਫੀ ਦਿਨਾਂ ਤੋਂ, ਦੋ ਮਹੀਨੇ ਤੋਂ ਉੱਪਰ ਦਾ ਸਮਾਂ ਹੋ ਚੱਲਿਆ।
ਹਾਂਜੀ, ਥੇ ਕਲੰਦਰ ਵੀ ਬਹੁਤ ਦਿਨਾਂ ਤੋਂ ਚੱਲ ਰਿਹਾ ਹੈ, ਹੋਰ ਵੀ ਕਈ ਥਾਵਾਂ ਤੇ ਚੱਲ ਰਹੇ ਨੇ।
ਪਾਣੀ ਗਏ, ਅੰਡੇਮਾਨ ਨਿਕੋਬਾਰ ਉੱਥੇ ਕਈ ਆਪਣੀ ਜਾਨ ਗਵਾ ਬੈਠੇ, ਪਰ ਦੇਸ਼ ਜਿਹੜਾ ਆ ਫਿਰੰਗੀਆਂ ਕੋਲੋਂ ਫਿਰ ਵੀ ਆਜ਼ਾਦ ਹੋਇਆ।
ਪੂਰੇ ਪੰਜਾਬ ਵਿੱਚ ਇਸ ਅੰਦੋਲਨ ਚੱਲ ਰਿਹਾ ਹੈ, ਹਰਿਆਣੇ 'ਚ, ਪੂਰੇ ਹਿੰਦੁਸਤਾਨ ਵਿੱਚ ਇਹ ਅੰਦੋਲਨ ਫੈਲ ਚੁੱਕਾ। ਪਰਚਾ ਗੱਜੂਗਾ, ਮੋਦੀ ਗਿੱਦੜ ਭੱਜੂਗਾ।
ਇਹਨਾਂ ਦੀ ਆਰਐਸਐਸ ਨੇ ਲੜਨ ਤੋਂ ਇਨਕਾਰ ਕਰਤਾ ਸੀ ਹਿੰਦੂ ਮਹਾਸਭਾ ਨੇ।
ਕਿਸਾਨ ਏਕਤਾ ਜ਼ਿੰਦਾਬਾਦ।